ਵਾਹਿਗੁਰੂ ਜੀ ਕੀ ਫਤਿਹ। ਜਦੋਂ ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਗਏ ਤਾਂ ਗੁਰੂ ਗੋਬਿੰਦ ਸਿੰਘ ਜੀ ਉਸ ਸਮੇਂ ਨੌਂ ਸਾਲ ਦੇ ਸੀ। ਉਹਨਾਂ ਨੇ ਇੱਕੋ ਹੀ ਸਵਾਲ ਕੀਤਾ, ਭਾਈ ਜੀ ਜੈਤਾ ਜੀ, ਉੱਥੇ ਕੋਈ ਸਿੱਖ ਨਹੀਂ ਸੀ? ਤਾਂ ਭਾਈ ਜੈਤਾ ਜੀ ਨੇ ਇੱਕੋ ਹੀ ਗੱਲ ਕੀਤੀ, ਸਿੱਖ ਤਾਂ ਬਹੁਤ ਸੀ, ਪਰ ਉਹਨਾਂ ਦੀ ਅਸੀਂ ਪਹਿਚਾਣ ਨਹੀਂ ਕਰ ਸਕੇ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਟਾਈਮ ਕਿਹਾ ਕਿ ਹੁਣ ਮੈਂ ਸਿੱਖ ਹੀ ਸਾਜਨੇ ਹਨ। ਖਾਲਸਾ ਪੰਥ ਦੀ ਸਾਜਨਾ ਕੀਤੀ, ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਤੇ ਸਿੱਖ ਸਾਜੇ। ਤੇ ਅੱਜ ਸਾਡੇ ਸਿੱਖ ਪਤਿਤ ਕਿਉਂ ਹੋ ਰਹੇ ਹਨ? ਇਹ ਤਾਂ ਇੱਕ ਮੋਹਰ ਹੈ, ਇੱਕ ਪਹਿਚਾਨ ਹੈ ਸਿੱਖ ਦੀ, ਕਿਉਂਕਿ ਲੱਖਾਂ ਕਰੋੜਾਂ ਵਿੱਚ ਹੀ ਇੱਕ ਸਿੱਖ ਸਾਰਿਆਂ ਦੇ ਸਾਹਮਣੇ ਆ ਜਾਂਦਾ ਹੈ। ਲੱਖਾਂ ਕਰੋੜਾਂ ਦੇ ਸਾਹਮਣੇ ਵੀ ਇੱਕ ਸਿੱਖ ਦੀ ਪਹਿਚਾਨ ਵੱਖਰੀ ਹੁੰਦੀ ਹੈ। ਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਮੋਹਰ ਨੂੰ, ਹੇ ਸਿੱਖੋ, ਤੁਸੀਂ ਖਰਾਬ ਨਾ ਕਰੋ, ਆਪਣੇ ਬੱਚਿਆਂ ਨੂੰ ਸਮਝਾਓ ਕਿ ਸਿੱਖ ਹੋਣਾ ਬਹੁਤ ਹੀ ਮਾਣ ਦੀ ਗੱਲ ਹੈ। ਤੇ ਜਦੋਂ ਮੁਗਲ ਮੁਗਲ ਹੈਗੇ ਸੀ, ਮੁਗਲਾਂ ਨੇ ਜਦੋਂ ਸਾਰਿਆਂ ਨੂੰ ਕਿਹਾ ਸੀ ਕਿ ਸਿੱਖ ਇੱਕ ਪਗੜੀ ਨਹੀਂ ਬੰਨ੍ਹ ਸਕਦਾ, ਲੇਕਿਨ ਗੁਰੂ ਗੋਬਿੰਦ ਸਿੰਘ ਜੀ ਨੇ ਡੰਕੇ ਦੀ ਚੋਟ ਤੇ ਸ਼ੇਰਾਂ ਨੂੰ ਤਿਆਰ ਕੀਤਾ। ਤੇ ਅੱਜ ਇਹ ਦਸਤਾਰ ਮੁਕਾਬਲੇ ਹੋ ਰਹੇ ਨੇ, ਇਸੇ ਵਾਸਤੇ ਹੋ ਰਹੇ ਨੇ ਵੀ ਦਸਤਾਰ ਮੁਕਾਬਲਿਆਂ ਵਿੱਚ ਬੱਚਿਆਂ ਨੂੰ ਦਸਤਾਰ ਬੰਨ੍ਹਣੀ ਸਿਖਾਈ ਜਾਵੇ ਤੇ ਉਹਨਾਂ ਨੂੰ ਸਿੱਖੀ ਸਰੂਪ ਨਾਲ ਜੋੜਿਆ ਜਾਵੇ। ਦੇਸ਼ ਦੇ ਕਿਸੇ ਵੀ ਕੋਨੇ ਵਿੱਚ ਚਲੇ ਜਾਓ, ਸਿੱਖ ਇੱਕ ਐਸਾ ਇਨਸਾਨ ਹੈ ਜੋ ਦੇਸ਼ ਦੇ ਹਰ ਕੋਨੇ ਵਿੱਚ ਸਾਨੂੰ ਮਿਲੇਗਾ। ਤੇ ਸਾਰੇ, ਅਸੀਂ ਇਹ ਨਹੀਂ ਕਹਿੰਦੇ ਹਿੰਦੂ ਮਾੜੇ ਨੇ, ਹਿੰਦੂ ਬਹੁਤ ਚੰਗੇ ਨੇ, ਬਹੁਤ ਜ਼ਿਆਦਾ ਚੰਗੇ ਨੇ, ਪਰ ਸਿੱਖੀ ਸਰੂਪ ਵਿੱਚ ਤਾਂ ਮਜ਼ਾ ਹੀ ਕੁਝ ਹੋਰ ਹੈ। ਤੇ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ, ਸਿੱਖ ਉਹੀ ਹੈ ਜਿਹੜਾ ਪਤਿਤ ਨਾ ਹੋਵੇ, ਜਿਹੜਾ ਆਪਣੇ ਕੇਸ ਨਾ ਕਤਲ ਕਰੇ, ਜਿਹੜਾ ਸਿੱਖੀ ਸਰੂਪ ਵਿੱਚ ਰਵੇ, ਆਪਣੀ ਦਸਤਾਰ ਦੀ ਸੰਭਾਲ ਕਰੇ, ਆਪਣੇ ਕੇਸਾਂ ਦੀ ਸੰਭਾਲ ਕਰੇ। ਤਾਂ ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਰਬੰਸ ਵਾਰ ਦਿੱਤਾ ਤੇ ਅਸੀਂ ਕਿਉਂ ਨਹੀਂ ਆਪਣੇ ਕੇਸਾਂ ਦੀ ਸੰਭਾਲ ਕਰਦੇ, ਕਿਉਂ ਨਹੀਂ ਆਪਣੇ ਬੱਚਿਆਂ ਨੂੰ ਸਮਝਾਉਂਦੇ? ਸਾਡਾ ਫਰਜ਼ ਹੈ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਰਾਹ ਤੇ ਪਾਈਏ, ਅੰਮ੍ਰਿਤਧਾਰੀ ਬਣਾਈਏ, ਸਿੰਘ ਸਜਾਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰਿਆਂ ਨੂੰ ਆ ਦੱਸਣਾ ਚਾਹੁੰਦਾ ਵਾਂ ਕਿ ਮੈਂ ਅੱਜ ਇੱਥੇ ਦਸਤਾਰਬੰਦੀ ਮੁਕਾਬਲੇ 'ਚ ਆਇਆ ਸੀ। ਇੱਥੇ ਆ ਕੇ ਮੈਨੂੰ ਬੜਾ ਵਧੀਆ ਲੱਗਿਆ। ਮੰਨਿਆ ਮੇਰਾ ਕੋਈ ਇਨਾਮ ਨਹੀਂ ਆਇਆ, ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਹੋਰ ਜ਼ਿਆਦਾ ਵਧੀਆ ਕਰ ਪਾਵਾਂ ਤੇ ਵਧੀਆ ਇਨਾਮ ਲੈ ਪਾਵਾਂ। ਤੇ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵਾਂ, ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਸਿੱਖੀ ਲਈ, ਤੇ ਤੁਸੀਂ ਸਿੱਖ ਹੋ ਕੇ ਆਪਣੇ ਕੇਸ ਕਤਲ ਕਰਾਈ ਜਾ ਰਹੇ ਹੋ। ਵਾਪਸ ਆਓ ਤੁਸੀਂ ਆਪਣੇ ਸਿੱਖੀ ਜੀਵਨ ਵਿੱਚ। ਆਹ ਸਾਰਿਆਂ ਨੂੰ ਬੜਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।